ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
Khalsa Prachar Mission YouTube channel ਤੇ ਸੰਗਤ ਜੀ ਸਵਾਗਤ ਹੈ ਜੀ। ਹਾਜ਼ਰ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ ਜੀ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲੁਡਾਈਏ। ਸਤਿਗੁਰੂ ਜੀ ਕਹਿੰਦੇ ਵੀ ਜੇ ਉਸ ਗੁਰੂ ਨਾਨਕ ਦੀ ਗਲਵੱਕੜੀ ਦਾ ਆਨੰਦ ਲੈਣਾ ਤਾਂ ਫਿਰ ਉਸ ਦੀ ਬਣਾਈ ਹੋਈ ਦੁਨੀਆ ਦੇ ਵਿੱਚ ਉਸ ਦੇ ਬਣਾਏ ਹੋਏ ਬੰਦਿਆਂ ਦੀ ਕਦਰ ਕਰੋ, ਉਹਨਾਂ ਦੀ ਸੇਵਾ ਕਰੋ, ਲੋੜਵੰਦਾਂ ਦੀ ਮਦਦ ਕਰੋ। ਸੋ ਗੁਰੂ ਸਾਹਿਬ ਜੀ ਨੇ ਇਹ ਕੰਸੈਪਟ ਦਿੱਤਾ। ਅਤੇ ਅੱਜ ਦਾ ਵਿਸ਼ਾ ਆਪਣਾ ਰਹੇਗਾ ਭਾਈ ਸਾਹਿਬ ਜੀ, ਜਿਸ ਤਰੀਕੇ ਦੇ ਨਾਲ ਸਾਡੀ ਕੌਮ ਸੇਵਾ ਦੇ ਵਿੱਚ ਲੱਗੀ ਹੈ, ਅਤੇ ਥੋੜ੍ਹਾ ਜਿਹਾ ਆਪਾਂ ਵਿਚਾਰ ਕਰਨਾ ਵੀ ਉਹ ਤਰੀਕਾ ਸਹੀ ਹੈ ਕਿ ਉਸ ਨੂੰ ਸੁਧਾਰਨਾ ਚਾਹੀਦਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਸੜਕਾਂ ਦੇ ਉੱਤੇ ਲੰਗਰ ਲਾ ਲਾ ਕੇ ਲੋਕਾਂ ਨੂੰ ਰੋਕ ਰੋਕ ਕੇ ਛਕਾਇਆ ਜਾਂਦਾ। ਇਹਦੇ ਬਾਰੇ ਸਭ ਤੋਂ ਪਹਿਲਾਂ ਤਾਂ ਥੋੜ੍ਹੇ ਜਿਹੇ ਵਿਚਾਰ ਦਿਓ ਵੀ ਕੀ ਤੁਹਾਡਾ ਕਹਿਣਾ ਵੀ ਕਿੰਨਾ ਕੁ ਸਹੀ ਹੈ ਅਤੇ ਕਿੰਨਾ ਕੁ ਗਲਤ ਹੈ ਜੀ।
ਭਾਈ ਸਾਹਿਬ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪ੍ਰਚਾਰ ਕਰਨ ਦਾ ਤਰੀਕਾ ਉਹਨਾਂ ਦਾ ਮਤਲਬ ਕਿਵੇਂ ਦਾ, ਸੜਕਾਂ 'ਤੇ ਲੰਗਰ ਲਾਏ ਜਾ ਰਹੇ ਨੇ, ਸੜਕਾਂ ਦੀ ਗੱਲ ਆ ਗਈ ਹੈ ਨਾ।
ਹੂੰ ਹੂੰ
ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਆਪਾਂ ਸਾਊਥ ਅਫਰੀਕਾ ਗਏ ਸੀ, ਯੁਗਾਂਡਾ, ਠੀਕ ਹੈ।
ਹਾਂਜੀ।
ਅਤੇ ਉੱਥੇ ਨਾ ਮੈਂ, ਤੁਸੀਂ ਚਲੋ ਅੰਦਰ ਹੁੰਦੇ ਸੀ ਗੁਰੂ ਘਰੇ ਅਤੇ ਰੂਮ 'ਚ, ਕਈ ਵਾਰੀ ਮੈਂ ਮਤਲਬ ਕਿ ਜਾਂਦਾ ਸੀ, ਆਪਾਂ ਦੋਨੇ ਵੀ ਇਕੱਠੇ ਵੀ ਜਾਂਦੇ ਸੀ ਮੰਡੀ ਜਾਂ ਸ਼ੋਪਿੰਗ ਕਰਨ ਕੁਛ ਨਾ ਕੁਛ।
ਹੂੰ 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 ਹੂੰ
ਤੁਸੀਂ ਵੀ ਨੋਟ ਕੀਤਾ ਹੋਣਾ ਕਿ ਮੈਂ ਕਿਸ ਮੁੱਦੇ 'ਤੇ ਆ ਰਿਹਾ। ਉੱਥੇ ਕੀ ਹੁੰਦਾ ਸੀਗਾ, ਸੜਕ ਦੀ ਗੱਲ ਆ ਗਈ ਨਾ, ਸੜਕ ਦੇ ਚੌਂਕ 'ਚ ਖੜ੍ਹ ਕੇ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੀ ਕਰਦੇ ਹੁੰਦੇ ਸੀ ਜੀ, ਉਹ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹੁੰਦੇ ਸੀਗੇ।
ਹੂੰ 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 ਬਿਲਕੁਲ ਬਿਲਕੁਲ।
ਨਾ ਉਹਨਾਂ ਨੇ ਕੋਈ ਲੰਗਰ ਲਾਇਆ ਹੁੰਦਾ ਸੀ, ਨਾ ਉਹਨਾਂ ਨੇ ਕੋਈ ਚਾਹ ਦਾ ਰੱਖਿਆ ਹੁੰਦਾ ਸੀ, ਨਾ ਕੁਛ। ਉਹ ਖੜ੍ਹ ਕੇ ਪੂਰੀ ਟ੍ਰੈਫਿਕ ਦੇ ਵਿੱਚ ਉੱਚੀ ਉੱਚੀ ਬੋਲ ਕੇ, ਮਤਲਬ ਕਿ ਕ੍ਰਿਸਚਨਾਂ ਦਾ ਜੋ ਵੀ ਈਸਾਈਆਂ ਦਾ ਆਪਣਾ ਧਰਮ ਦਾ ਪ੍ਰਚਾਰ ਕਰੀ ਜਾਂਦੇ ਸੀ।
ਹੂੰ
ਅਤੇ ਦੋ ਤਿੰਨ ਵਾਰੀ ਉਹਨੇ ਮੈਨੂੰ ਵੀ ਰੋਕ ਕੇ ਬੜੇ ਪਿਆਰ ਨਾਲ, ਮਿਸਟਰ ਸਿੰਘ, ਮਤਲਬ ਕਿ ਗੱਲ ਸੁਣੋ, ਲਿਸਨ ਟੂ ਮੀ, ਮੈਨੂੰ ਬੜੇ ਪਿਆਰ ਨਾਲ ਗੱਲਾਂ ਦੋ ਕੀਤੀਆਂ, ਮੈਂ ਉਹਨੂੰ ਹੱਥ ਜੋੜ ਤੇ, I am already priest, ਅਤੇ ਮੈਂ ਕਹਿ ਤਾ ਗੁਰੂ ਇਨ ਗੁਰਦੁਆਰਾ, ਅਤੇ ਛੋਟੀਆਂ ਕਿਤਾਬਾਂ ਵੀ ਵੰਡ ਰਹੇ ਸੀ।
ਨਾ। ਔਰ ਪ੍ਰਚਾਰ ਵੀ ਕਰ ਰਹੇ ਸੀ, ਨਾਲ ਨਾਲ ਛੋਟੀਆਂ ਕਿਤਾਬਾਂ ਵੀ ਵੰਡਦੇ ਹੁੰਦੇ ਸੀ। ਹੂੰ
ਮਤਲਬ ਕਿ ਉਹ ਤਰੀਕੇ ਸਾਨੂੰ ਕੁਛ ਨਾ ਸੇਧ ਲੈਣੀ ਚਾਹੀਦੀ ਹੈ ਕਿਸੇ ਨਾ ਕਿਸੇ ਤੋਂ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ।
ਬਿਲਕੁਲ ਹਾਂਜੀ।
ਹੁਣ ਅਸੀਂ ਅਗਰ ਅੱਜ ਕਿਸੇ ਨੂੰ ਕਹਿ ਦਈਏ ਨਾ ਵੀ ਜਾ ਕੇ ਉੱਥੇ ਸੰਗਤ 'ਚ ਭੀੜ ਜਾ ਕੇ ਆਪਣਾ ਤੁਸੀਂ ਦੱਸੋ, ਗੁਰਬਾਣੀ ਦਾ ਦੱਸੋ ਜਾਂ ਸਿੱਖ ਧਰਮ ਦੀ ਸਿੱਖ ਰਹਿਤ ਮਰਿਆਦਾ ਜਾਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿਓ, ਕਈ ਤਾਂ ਐਂ ਕਹਿੰਦੇ ਸ਼ਰਮ ਆਉਂਦੀ ਹੈ ਜੀ, ਉੱਥੇ ਜਾ ਕੇ ਰੌਲਾ ਪਾਵਾਂਗੇ ਜੀ, ਇਹ ਜੀ ਉਹ ਜੀ, ਇਸ ਚੀਜ਼ ਨੂੰ ਚੰਗਾ ਹੀ ਨਹੀਂ ਸਮਝਣਗੇ ਉਹ ਜੀ, ਕਾੜੇ ਕਿਹਨੇ ਲੈਣਾ ਜੀ, ਨੈਗੇਟਿਵਿਟੀ ਲਾ ਜਾਣਗੇ।
ਔਰ ਤੁਸੀਂ ਹਿਸਾਬ ਲਾ ਲਓ, ਜਿਹੜੇ ਲੰਗਰ ਲਾ ਕੇ ਬੈਠੇ ਹੁੰਦੇ ਨਾ ਸੜਕਾਂ ਦੇ ਉੱਤੇ, ਜੇ ਉਹਨਾਂ ਨੂੰ ਪੁੱਛ ਲਈਏ ਤਾਂ ਉਹਨਾਂ ਨੂੰ ਵੀ ਕੁਛ ਨਹੀਂ ਪਤਾ ਹੁੰਦਾ ਇਤਿਹਾਸ ਬਾਰੇ।
ਪਤਾ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ।
ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕਿਸ ਸਬੰਧ ਦੇ ਵਿੱਚ ਇਹ ਲੰਗਰ ਲਾਇਆ, ਕਿਉਂ ਲਾਇਆ, ਕੀ ਸਾਡਾ ਇਤਿਹਾਸ ਹੈ। 90% ਬੰਦਿਆਂ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਦਾ।
ਆਹ ਪਿੱਛੇ ਜੇ ਆਪਾਂ ਗਏ ਸੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਉਹ ਵੀਡੀਓ ਪਾਈ ਸੀ ਅਤੇ ਥੋੜ੍ਹੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀ।
ਹੂੰ ਹੂੰ
ਉੱਥੇ ਕੁਛ ਸੰਗਤਾਂ ਨੂੰ ਪੁੱਛਿਆ ਵੀ ਵਜ਼ੀਰ ਖਾਂ ਕੌਣ ਸੀ?
ਉਹਨੂੰ ਵਜ਼ੀਰ ਖਾਨ ਦਾ ਹੀ ਨਹੀਂ ਪਤਾ ਸੀ ਵਜ਼ੀਰ ਆਲਮ ਵਜ਼ੀਰ ਖਾਨ ਹੈ ਕੌਣ ਸੀ।
ਹੂੰ
ਅਤੇ ਛੋਟੇ ਸਾਹਿਬਜ਼ਾਦੇ ਦੇਹ ਦਾ ਸੰਸਕਾਰ ਕਿਹਨੇ ਕੀਤਾ ਸੀ, ਉਹ ਹੀ ਨਹੀਂ ਕਿਸੇ ਨੂੰ ਪਤਾ ਸੀ। ਅਤੇ ਛੋਟੇ ਸਾਹਿਬਜ਼ਾਦਿਆਂ ਦੀ ਅਸਥਾਨ 'ਤੇ ਵੀ ਸਥਾਨ 'ਤੇ ਇੱਥੇ ਅਸੀਂ ਨਤਮਸਤਕ ਹੋਣ ਆਏ ਹਾਂ, ਪਰ ਉਹਨਾਂ ਦਾ ਮਤਲਬ ਕਿ ਜੋ ਹਿਸਟੋਰੀਕਲ ਜੋ ਬੈਕਗਰਾਊਂਡ ਆ, ਉਹ ਪਤਾ ਹੀ ਨਹੀਂ ਸੀਗਾ ਵੀ ਹੈ ਕੀ ਚੀਜ਼।
ਉਹ ਇਹ ਨਹੀਂ ਪਤਾ ਵੀ ਅਸੀਂ ਕਰਨ ਕੀ ਆਏ ਹਾਂ ਇੱਥੇ। ਬਿਲਕੁਲ ਬਿਲਕੁਲ।
ਸਿਰਫ ਹਾਂ ਜੀ ਇੱਥੇ ਰੌਣਕ ਮੇਲਾ ਲੱਗਾ, ਲੰਗਰ ਥਾਂ ਥਾਂ ਲੱਗੇ ਨੇ, ਮੱਥਾ ਟੇਕਿਆ, ਚਲੋ ਲੰਗਰ ਪ੍ਰਸ਼ਾਦਾ ਛਕਿਆ, ਕਦੇ ਇਸ ਲੰਗਰ 'ਤੇ ਛਕ ਲਿਆ, ਕਦੇ ਉੱਧਰ ਦੂਜੇ ਲੰਗਰ 'ਤੇ ਛਕ ਲਿਆ ਅਤੇ ਚਲੋ ਜੀ ਇਹ ਖਾਣੇ ਸੀ। ਮਤਲਬ ਕਿ ਸਾਨੂੰ ਇੱਕ ਪ੍ਰਚਾਰ ਆਪਣੀ ਜੋ ਸਾਡੀ ਕੁਆਲਿਟੀ ਨਾ ਉਹ ਸੰਗਤ ਤੱਕ ਪਹੁੰਚਾਉਣੀ ਪਏਗੀ।
ਤੇ ਦੇਖੋ, ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਜਿਹੜਾ ਤਰੀਕਾ ਨਾ, ਉਹ ਹੈ ਐਜੂਕੇਸ਼ਨ।
ਐਜੂਕੇਸ਼ਨ।
ਐਜੂਕੇਸ਼ਨ ਦੇ ਰਾਹੀਂ ਜਿਹੜਾ ਅਸੀਂ ਪ੍ਰਚਾਰ ਕਰ ਸਕਦੇ ਹਾਂ ਨਾ, ਘਰ ਘਰ ਤੱਕ ਗੁਰੂ ਨਾਨਕ ਦਾ ਸੰਦੇਸ਼ ਹੈ ਜਿਹੜਾ ਆਪਾਂ ਪਹੁੰਚਾ ਸਕਦੇ ਹਾਂ ਬੱਚਿਆਂ ਦੇ ਰਾਹੀਂ, ਕਿਉਂਕਿ ਬੱਚੇ ਨੇ ਜਿਹੜੇ ਛੋਟੇ ਨੇ ਅਤੇ ਉਹਨਾਂ ਨੂੰ ਉਸ ਤਰੀਕੇ ਦੀ ਐਜੂਕੇਸ਼ਨ ਜਦੋਂ ਅਸੀਂ ਦਿਆਂਗੇ, ਐਜੂਕੇਸ਼ਨ ਦੇ ਨਾਲ ਆਪਣੇ ਧਰਮ ਦੀ ਸਿੱਖਿਆ ਜਦੋਂ ਅਸੀਂ ਬੱਚਿਆਂ ਨੂੰ ਦਿਆਂਗੇ। ਆਹ ਹੁਣ ਈਸਾਈ ਮਤ ਕਰ ਕੀ ਰਹੀ ਹੈ? ਆਪਾਂ ਚਲੋ ਵਿਰੋਧ ਤਾਂ ਕਰ ਰਹੇ ਹਾਂ ਉਹਨਾਂ ਲੋਕਾਂ ਦਾ ਵੀ ਇਹ ਪ੍ਰਚਾਰ ਧੱਕੇ ਨਾਲ ਕਰ ਰਹੇ ਨੇ ਜੀ, ਲੋਕਾਂ ਨੂੰ ਲਾਲਚ ਦੇ ਰਹੇ ਨੇ ਜੀ, ਪਰ ਉਹ ਐਜੂਕੇਟ ਕਰ ਰਹੇ ਨੇ ਲੋਕਾਂ ਨੂੰ ਆਪਣੇ ਧਰਮ ਦੇ ਪ੍ਰਤੀ। ਔਰ ਦੇਖੋ ਦੂਜਿਆਂ ਧਰਮਾਂ ਦੇ ਵਿੱਚ ਜਾ ਜਾ ਕੇ, ਹੁਣ ਸਾਡੇ ਪੰਜਾਬ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ ਕੋਈ ਨਜ਼ਰ ਨਹੀਂ ਸੀ ਆਉਂਦਾ ਈਸਾਈ, ਅਤੇ ਅੱਜ ਪਿੰਡਾਂ ਦੇ ਪਿੰਡ ਭਰੇ ਹੋਏ ਨੇ।
ਹੂੰ ਹੂੰ
ਅਤੇ ਕਾਰਨ ਕੀ? ਸਿਰਫ ਔਰ ਸਿਰਫ ਉਹਨਾਂ ਦਾ ਪ੍ਰਚਾਰ ਹੈ ਜਿਹੜਾ ਐਜੂਕੇਸ਼ਨਲ ਤਰੀਕੇ ਦੇ ਨਾਲ ਜਿਹੜਾ ਉਹ ਪ੍ਰਚਾਰ ਕਰ ਰਹੇ ਨੇ।
ਹੂੰ
ਕਿਤੇ ਦੇਖਿਆ ਉਹਨਾਂ ਨੂੰ ਸੜਕਾਂ ਦੇ ਉੱਤੇ ਲੰਗਰ ਲਾਏ ਬੈਠਿਆਂ ਨੂੰ?
ਕਦੇ ਵੀ ਨਹੀਂ।
ਕਿਤੇ ਚਾਹ ਦੇ ਲੰਗਰ ਲਾਏ ਹੋਣ, ਕਿਤੇ ਉਹਨਾਂ ਨੇ ਛਬੀਲਾਂ ਲਾਈਆਂ ਹੋਣ? ਉਹ ਸਿਰਫ ਆਪਣਾ ਪ੍ਰਚਾਰ ਕਰ ਰਹੇ ਨੇ ਘਰ ਘਰ ਜਾ ਕੇ, ਭਾਵਾਂ ਕਿ ਉਹ ਦਿਹਾੜੀ 'ਤੇ ਭੇਜ ਰਹੇ ਨੇ, ਕੁਛ ਕਰ ਰਹੇ ਨੇ, ਆਪਣੇ ਕਿਤਾਬਚੇ ਵੰਡ ਰਹੇ ਨੇ ਘਰਾਂ ਘਰਾਂ ਦੇ ਵਿੱਚ, ਧੱਕੇ ਨਾਲ ਦੇ ਕੇ ਆ ਰਹੇ ਨੇ। ਅਗਲਾ ਕਹਿੰਦਾ ਤੂੰ ਲੈ ਲੈ ਸੀ, ਨਾ ਪੜ੍ਹੀ, ਲੈ ਲੈ ਸੀ, ਰੱਖ ਲੈ।
ਹੂੰ
ਅਗਲੇ ਦੀ ਸੋਚ ਹੈ ਵੀ ਇਹ ਨਹੀਂ ਪੜ੍ਹੇਗਾ ਤਾਂ ਪੁੱਤ ਪੜ੍ਹ ਲਏਗਾ, ਉਹ ਨਹੀਂ ਪੜ੍ਹੇਗਾ ਉਹਦਾ ਪੁੱਤ ਪੜ੍ਹ ਲਏਗਾ।
ਮਤਲਬ ਕਹਿਣ ਤੋਂ ਭਾਵ ਜੇ ਲੈ ਕੇ ਰੱਖ ਲੈਣਾ ਵੀ ਕਦੀ ਨਾ ਕਦੀ ਤਾਂ ਦਿਲ ਕਰੇਗਾ ਨਾ ਵੀ ਇਹਦੇ 'ਚ ਲਿਖਿਆ ਕੀ ਯਾਰ, ਪੜ੍ਹੀਏ ਤਾਂ ਸਹੀ।
ਹਾਂ ਵੀ ਲਿਖਿਆ ਕਦੇ ਤਾਂ ਪੜ੍ਹੀਏ ਸੀ।
ਮਤਲਬ ਕਿ ਸੋਚ ਦੇਖ ਲਓ ਕਿੱਥੇ ਤੱਕ ਉਹਨਾਂ ਦੀ, ਵੀ ਕਦੇ ਤਾਂ ਪੜ੍ਹੇਗਾ ਨਾ।
ਅਤੇ ਸਾਡਾ ਜਿਹੜਾ ਮਹਾਰਾਜ ਨੇ ਚਲੋ ਸਾਨੂੰ ਜਿਹੜੀ ਸੇਵਾ ਦਿੱਤੀ, ਆਪਾਂ ਸਕੂਲ ਜਿਹੜਾ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਚਲਾ ਰਹੇ ਹਾਂ, ਖਾਲਸਾ ਮਿਸ਼ਨ ਪਬਲਿਕ ਸਕੂਲ, ਸਾਨੂੰ ਵੀ ਬੜੇ ਐਸੇ ਮਿਲਦੇ ਨੇ ਜਿਹੜੇ ਕਹਿੰਦੇ ਨਾ ਜੀ ਨਾ, ਸਿਰਫ ਸਿੱਖਾਂ ਦੇ ਬੱਚਿਆਂ ਨੂੰ ਹੀ ਪੜ੍ਹਾਉਣਾ।
ਹਾਂਜੀ ਹਾਂਜੀ
ਠੀਕ ਹੈ, ਸਾਡੀ ਕੌਮ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਪਹਿਲ ਉਹਨਾਂ ਦੀ ਹੈ, ਪਰ ਗੁਰੂ ਨਾਨਕ ਦਾ ਸੰਦੇਸ਼ ਘਰ ਘਰ ਤਾਂ ਤਾਂ ਹੀ ਪਹੁੰਚੇਗਾ ਨਾ ਵੀ ਜਦੋਂ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਆਪਾਂ ਪ੍ਰਚਾਰ ਕਰਾਂਗੇ।
ਬਿਲਕੁਲ। ਦੇਖੋ ਜੀ, ਇਹ ਲੰਗਰ ਹੈ, ਲੰਗਰ ਦੀ ਗੱਲ ਕਰੀਏ ਨਾ ਆਪਾਂ, ਇਹ ਐਜੂਕੇਸ਼ਨ ਦਾ ਲੰਗਰ ਹੈ।
ਬਿਲਕੁਲ।
ਹੁਣ ਲੰਗਰ 'ਚ ਕੋਈ ਕਹਿੰਦਾ ਮੈਂ ਇਕੱਲੇ ਸਿੱਖ ਹੀ ਲੰਗਰ ਛਕਣ ਜੀ ਇੱਥੇ?
ਹਾਂ,
ਸਾਰੇ ਛਕਦੇ ਨੇ ਜੀ ਇੱਥੇ ਲੰਗਰ, ਉੱਥੇ ਸਾਰੇ ਪੰਗਤ 'ਚ ਬਹਿ ਕੇ ਜਿਹੜਾ ਵੀ ਹੈ ਨਾ ਉਹ ਛਕਦਾ। ਅਤੇ ਇਹ ਸਾਡਾ ਜਿਹੜਾ ਸਕੂਲ ਹੈ, ਸਿੱਖਿਆ ਦਾ ਲੰਗਰ ਹੈ, ਐਜੂਕੇਸ਼ਨ ਦਾ ਲੰਗਰ ਹੈ।
ਕਿਉਂਕਿ ਸੰਗਤ ਜੀ ਚਲੋ ਗੁਰਸਿੱਖੀ ਸਾਡਾ ਕੰਸੈਪਟ ਹੀ ਸਾਡਾ ਇਹੀ ਹੈ, ਸਭ ਤੋਂ ਪਹਿਲਾਂ ਸਾਡਾ ਮੋਟਿਵ ਹੀ ਹੈ ਕਿ ਗੁਰੂ ਨਾਨਕ ਦਾ ਸੰਦੇਸ਼ ਹੈ ਜਿਹੜਾ ਘਰ ਘਰ ਪਹੁੰਚਾਇਆ ਜਾ ਸਕੇ। ਜਿਹੜੀਆਂ ਸੰਗਤਾਂ ਪਹਿਲੀ ਵਾਰ ਇਹ ਵੀਡੀਓ ਦੇਖ ਰਹੀਆਂ ਨੇ, ਜਿਨ੍ਹਾਂ ਨੂੰ ਨਹੀਂ ਪਤਾ ਇਸ ਸਕੂਲ ਦੇ ਬਾਰੇ, ਉਹ ਸਾਈਡ 'ਤੇ ਸੰਗਤ ਜੀ ਵੀਡੀਓ ਚਲਾ ਰਹੇ ਹਾਂ ਅਸੀਂ ਨਾਲ ਨਾਲ। ਇਹ Khalsa mission public school free education centre ਪਟਿਆਲੇ ਦੇ ਵਿੱਚ ਗੁਰੂ ਸਾਹਿਬ ਜੀ ਸਾਡੇ ਤੋਂ ਸੇਵਾ ਲੈ ਰਹੇ ਨੇ। ਪਿਛਲੇ 8-9 ਸਾਲਾਂ ਤੋਂ ਇਹ ਸੇਵਾ ਚੱਲ ਰਹੀ ਹੈ।
ਜਿਸ ਦੇ ਵਿੱਚ ਤਕਰੀਬਨ 200 ਦੇ ਕਰੀਬ ਨੇ ਬੱਚੇ ਜਿਹੜੇ ਐਜੂਕੇਸ਼ਨ ਲੈ ਰਹੇ ਨੇ ਔਰ ਚੰਗੇ ਗੁਰਸਿੱਖ ਬਣਨ ਦਾ ਯਤਨ ਕਰ ਰਹੇ ਨੇ। ਨਰਸਰੀ ਤੋਂ ਇਹ ਪੜ੍ਹਾਈ ਬੱਚਿਆਂ ਨੂੰ ਸ਼ੁਰੂ ਕੀਤੀ ਜਾ ਰਹੀ ਹੈ, ਤਕਰੀਬਨ 7ਵੀਂ 8ਵੀਂ ਤੱਕ ਇਹ ਸਕੂਲ ਚੱਲ ਰਿਹਾ ਅਤੇ ਸਾਡੇ ਜੀਵਨ ਦਾ ਮਿਸ਼ਨ ਹੈ ਕਿ 12ਵੀਂ ਤੱਕ ਇਸ ਸਕੂਲ ਨੂੰ ਲੈ ਕੇ ਜਾਣਾ ਅਤੇ ਪੜ੍ਹਨ ਵਾਲੇ ਕਿਸੇ ਬੱਚੇ ਤੋਂ ਵੀ 1 ਰੁਪਈਆ ਵੀ ਫੀਸ ਨਹੀਂ ਲੈਣੀ। ਔਰ ਹਰ ਧਰਮ ਦੇ ਬੱਚੇ ਇਸ ਸਕੂਲ ਵਿੱਚ ਪੜ੍ਹ ਕੇ ਚੰਗੇ ਇਨਸਾਨ ਬਣ ਰਹੇ ਨੇ, ਗੁਰਬਾਣੀ ਨਾਲ ਜੁੜ ਰਹੇ ਨੇ। ਈਵਨ ਕਿ ਮੁਸਲਮਾਨਾਂ ਦੇ ਬੱਚੇ ਵੀ ਸਾਡੇ ਸਕੂਲ 'ਚ ਪੜ੍ਹ ਰਹੇ ਨੇ ਔਰ ਉਹਨਾਂ ਨੂੰ ਆਪਣੀ ਨਮਾਜ਼ ਦਾ ਪਤਾ ਨਹੀਂ ਯਾਦ ਹੈ ਕਿ ਨਹੀਂ, ਪਰ ਜਪਜੀ ਸਾਹਿਬ ਦਾ ਪਾਠ ਜ਼ਰੂਰ ਯਾਦ ਹੋ ਚੁੱਕਾ ਉਹਨਾਂ ਨੂੰ।
ਭਾਈ ਸਾਹਿਬ ਜੀ, ਮੈਂ ਗੱਲ ਕਰਾਂਗਾ, ਥੋੜ੍ਹੇ ਦਿਨਾਂ ਨੂੰ ਨਾ ਆਪਣੇ ਸਕੂਲ ਦੇ ਬੱਚਿਆਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨ ਜਾਣਾ ਇੱਥੇ ਨੇੜੇ ਹੀ ਕੋਈ ਸਥਾਨ ਹੈ ਅਤੇ ਉਹਦੀ ਰਿਹਰਸਲ ਚੱਲ ਰਹੀ ਹੈ ਸਕੂਲ ਦੇ ਵਿੱਚ, ਥੋੜ੍ਹੀ ਆਪਣੀ ਤਿਆਰੀ ਚੱਲ ਰਹੀ ਹੈ।
ਹਾਂਜੀ। ਹਾਂਜੀ। ਹੂੰ।
ਅਤੇ ਮੈਂ ਖੜ੍ਹਾ ਸੀ ਅਤੇ ਬੱਚੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ। ਇੱਕ ਬੱਚਾ ਸੀਗਾ, ਨਾਮ ਉਹਦਾ ਪ੍ਰਿੰਸ ਕੁਮਾਰ ਹੈ, ਠੀਕ ਹੈ।
ਹੂੰ।
ਉਹਨੇ ਐਸਾ ਪਾਠ ਕੀਤਾ, ਮੈਂ ਕਹਿੰਦਾ ਮੇਰੀ ਰੂਹ ਖੁਸ਼ ਹੋ ਗਈ, ਰੋਂਗਟੇ ਖੜ੍ਹੇ ਹੋ ਗਏ।
ਅੱਛਾ।
ਇੰਨਾ ਸ਼ੁੱਧ, ਇੰਨੀ ਸ਼ੁੱਧ ਮਾਤਰਾਵਾਂ ਦੇ ਨਾਲ, ਮੈਂ ਕਮਾਲ ਮੰਨ ਗਿਆ।
ਬਿਲਕੁਲ
ਮੈਂ ਕਿਹਾ ਦੇਖੋ ਵੀ ਚਲੋ ਸਾਡਾ ਜੋ ਲਾਇਆ ਬੂਟਾ ਕਿਤੇ ਨਾ ਕਿਤੇ ਉਹ ਹਰਾ ਭਰਾ ਹੋ ਰਿਹਾ, ਵੀ ਉਹ ਜਿਹੜੀ ਅਸੀਂ ਵੰਡ ਰਹੇ ਹਾਂ ਗੁਰਬਾਣੀ ਜਾਂ ਉਹ ਐਜੂਕੇਸ਼ਨ ਦੇ ਰਹੇ ਹਾਂ ਜਿਸ ਤਰ੍ਹਾਂ ਦੀ, ਉਹ ਬੱਚਿਆਂ ਤੱਕ ਪਹੁੰਚ ਰਹੀ ਹੈ।
ਬਿਲਕੁਲ
ਕਿਉਂਕਿ ਜੋ ਜਪਜੀ ਸਾਹਿਬ ਜਿਹਨੇ ਪੜ੍ਹ ਲਿਆ ਨਾ ਜੀ ਸਹੀ ਤਰੀਕੇ ਦੇ ਨਾਲ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਵੀ ਬਾਣੀ ਉਹ ਸਹੀ ਤਰੀਕੇ ਦੇ ਨਾਲ ਪੜ੍ਹ ਸਕਦਾ। ਕੋਈ ਜਪਜੀ ਸਾਹਿਬ ਜੋ ਲੱਗਾ ਮਾਤਰਾ, ਜੋ ਮਾਤਰਾਵਾਂ ਦਾ ਸਾਨੂੰ ਗਿਆਨ ਆ ਗਿਆ ਨਾ, ਤਾਂ ਉਹ ਹਰ ਇੱਕ ਬਾਣੀ ਉਹ ਆਰਾਮ ਨਾਲ ਦੇਖ ਕੇ ਪੜ੍ਹ ਸਕਦਾ।
ਬਿਲਕੁਲ
ਅਤੇ ਉਹ ਬੱਚੇ ਨੇ ਇੰਨਾ ਸੋਹਣਾ ਅਸ਼ਟਪਦੀ ਪੂਰੀ ਪੜ੍ਹੀ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ।
ਬਿਲਕੁਲ, ਇਹੀ ਸਾਡਾ ਫਲਸਫਾ ਹੈ ਵੀ ਗੁਰੂ ਨਾਨਕ ਦਾ ਸੰਦੇਸ਼ ਘਰ ਘਰ ਤਾਂ ਹੀ ਪਹੁੰਚੂਗਾ ਨਾ। ਹੁਣ ਤੁਸੀਂ ਦੱਸਿਆ ਵੀ ਹਿੰਦੂਆਂ ਦਾ ਬੱਚਾ ਉਹ, ਅਤੇ ਔਰ ਇਹਦੇ ਵਿੱਚ ਕੋਈ ਉਹ ਨਹੀਂ ਹੈ, ਕਿਉਂਕਿ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੋ ਵਰਨਾ ਕੋ ਸਾਂਝਾ, ਇਹ ਤਾਂ ਸਭ ਦੇ ਲਈ ਸਾਂਝਾ ਉਪਦੇਸ਼ ਹੈ। ਇਹਦੇ 'ਚ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ ਵੀ ਆਪਾਂ ਦੂਜੇ ਨੂੰ। ਹੁਣ ਆਪਾਂ ਗੁਜਰਾਤ ਦੀ ਸੰਗਤ ਦੇ ਵਿੱਚ ਆਪਾਂ ਪਿੱਛੇ ਦੀਵਾਨ ਲਾਉਣ ਗਏ ਹਾਂ ਨਾ, ਔਰ ਸਾਰੇ ਦੇ ਸਾਰੇ ਉੱਥੇ ਹਿੰਦੂ ਪਰਿਵਾਰ ਸੀ ਕੀਰਤਨ ਸੁਣਨ ਵਾਲੇ, ਈਵਨ ਕਿ ਸਾਡੇ ਤੋਂ ਪਹਿਲਾਂ ਕੀਰਤਨ ਕਰਨ ਵਾਲੇ ਵੀ ਹਿੰਦੂ ਪਰਿਵਾਰ ਹੀ ਸੀਗੇ, ਜਿਹੜੇ ਇੰਨਾ ਸੋਹਣਾ ਕੀਰਤਨ ਕਰ ਰਹੇ ਸੀ, ਅਰਦਾਸ ਕਰ ਰਹੇ ਸੀ, ਹੁਕਮਨਾਮਾ ਲੈ ਰਹੇ ਸੀਗੇ, ਬਾਣੀ ਨਾਲ ਜੁੜੇ ਹੋਏ।
ਹੂੰ ਹੂੰ ਹੂੰ
ਇੰਨੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼, ਪਿਆਰ ਗੁਰਬਾਣੀ ਦੇ ਨਾਲ, ਉਹ ਬਚਪਨ ਤੋਂ ਗੁੜ੍ਹਤੀ ਮਿਲੀ ਹੈ ਗੁਰਬਾਣੀ ਦਾ, ਸੰਗਤ ਗੁਰਬਾਣੀ ਦੀ ਮਿਲੀ ਹੈ, ਤਾਂ ਹੀ ਰੰਗ ਚੜ੍ਹਿਆ ਨਾ।
ਹੂੰ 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 ਬਿਲਕੁਲ ਜੀ।
ਤਾਂ ਸੋ ਇਸ ਕਰਕੇ ਸੰਗਤ ਜੀ ਇਹ ਸਾਨੂੰ ਸਿੱਖਣਾ ਚਾਹੀਦਾ ਕਿਸੇ ਵੀ, ਦੇਖੋ ਕਹਿੰਦੇ ਸਿੱਖਣ ਨੂੰ ਕਿਤੋਂ ਵੀ ਕੁਛ ਮਿਲੇ ਤਾਂ ਸਾਨੂੰ ਲੈ ਲੈਣਾ ਚਾਹੀਦਾ। ਅਸੀਂ ਲੜਦੇ ਮਰਦੇ ਰਹਾਂਗੇ, ਹਰ ਟਾਈਮ ਇੱਕ ਦੂਜੇ ਦਾ ਵਿਰੋਧ ਹੀ ਕਰਦੇ ਰਹਾਂਗੇ, ਉਹ ਮਾੜਾ, ਉਹ ਮਾੜਾ, ਉਹ ਮਾੜਾ, ਬਸ ਅਸੀਂ ਚੰਗੇ, ਅਸੀਂ ਚੰਗੇ, ਬਸ ਇਹੀ। ਜਦ ਤੱਕ ਅਸੀਂ ਆਪਣੇ ਅੰਦਰ ਦੀਆਂ ਘਾਟਾਂ ਨਹੀਂ ਨਾ ਦੇਖਦੇ, ਆਪਣੀਆਂ ਕਮੀਆਂ ਨੂੰ ਦੂਰ ਨਹੀਂ ਕਰਦੇ, ਉਦੋਂ ਤੱਕ ਅਸੀਂ ਦੂਜੇ ਤੋਂ ਅੱਗੇ ਨਹੀਂ ਲੰਘ ਸਕਦੇ।
ਹੂੰ
ਹੁਣ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਆਪਣੀ ਲਕੀਰ ਵੱਡੀ ਕਰਨ ਦੇ ਪਿੱਛੇ ਅਸੀਂ ਦੂਜਿਆਂ ਦੀਆਂ ਮਟੇਣੀਆਂ ਸ਼ੁਰੂ ਕਰਤੀਆਂ। ਪਰ ਸਵਾਦ ਤਾਂ ਤਾਂ ਹੈ ਆਪਣੀ ਲਕੀਰ ਵੱਡੀ ਕਰੀਏ ਅਸੀਂ। ਜੇ ਦੂਜੇ ਨੂੰ ਅਸੀਂ ਛੋਟਾ ਕਰਨਾ ਤਾਂ ਆਪਣਾ ਪ੍ਰਚਾਰ ਵਧਾਈਏ। ਅਸੀਂ ਆਪਣਾ ਪ੍ਰਚਾਰ ਵਧਾ ਨਹੀਂ ਰਹੇ। ਅਸੀਂ ਸਾਡੇ ਆਗੂ ਨੇ ਜਿਹੜੇ ਸਾਡੇ, ਉਹ ਆਪਣੀ ਹਉਮੈ ਦੇ ਵਿੱਚ ਹੀ ਲੱਗੇ ਹੋਏ ਨੇ ਅਤੇ ਉਹਨਾਂ ਨੂੰ ਕੋਈ ਹੈ ਨਹੀਂ ਲੈਣਾ ਦੇਣਾ ਕੋਈ ਇਸ ਗੱਲ ਦੇ ਨਾਲ ਵੀ ਅਸੀਂ ਆਪਣੀ ਕੌਮ ਦੇ ਲਈ ਕੁਝ ਕਰ ਲਈਏ। ਪਰ ਜਦੋਂ ਤੱਕ ਸੰਗਤ ਜੀ ਅਸੀਂ ਆਪਣਾ ਆਪ ਜ਼ਿੰਮੇਵਾਰੀ ਨਹੀਂ ਲੈਂਦੇ, ਮੈਂ ਤਾਂ ਅਕਸਰ ਕਹਿੰਦਾ ਨਾ ਵੀ ਹਰ ਇੱਕ ਗੁਰਸਿੱਖ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਲੈਣੀ ਚਾਹੀਦੀ ਹੈ।
ਆਪਣੇ ਜੀਵਨ ਦੇ ਵਿੱਚ ਘੱਟੋ ਘੱਟ ਇੱਕ ਬੰਦਾ ਤਾਂ ਗੁਰਬਾਣੀ ਨਾਲ ਜੋੜੇ ਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਆਸ ਕਰਦੇ ਹਾਂ ਵੀ ਆਪ ਜੀ ਨੂੰ ਵਿਚਾਰਾਂ ਚੰਗੀਆਂ ਲੱਗੀਆਂ ਹੋਣਗੀਆਂ। ਸੋ ਜ਼ਰੂਰ ਆਪ ਜੀ ਇਸ ਚੈਨਲ ਨੂੰ Subscribe ਕਰ ਲਿਓ। ਜਿਨ੍ਹਾਂ ਨੇ ਕੋਈ ਜੁਆਇਨ ਕਰਨਾ ਹੋਵੇ ਨਾਲ ਮੈਂਬਰਸ਼ਿਪ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਨੀਚੇ ਜੁਆਇਨ ਦਾ ਬਟਨ ਦਬਾ ਕੇ। ਸੋ Khalsa Prachar Mission YouTube ਦੇ ਉੱਤੇ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਸਾਡੇ ਸਕੂਲ ਦੀਆਂ ਚੱਲ ਰਹੀਆਂ ਸੇਵਾਵਾਂ ਵੀ ਮਿਲਦੀਆਂ ਰਹਿਣਗੀਆਂ, ਸਾਡੇ ਕਥਾ ਕੀਰਤਨ ਦੀਵਾਨ ਅਤੇ ਜੋ ਪਰਸਨਲ ਜੋ ਪੰਥਕ ਮੁੱਦੇ ਚੱਲਦੇ ਨੇ ਉਹਨਾਂ ਦੇ ਉੱਤੇ ਵੀ ਗੱਲਬਾਤ ਕੋਈ ਨਾ ਕੋਈ ਕਰਦੇ ਰਹੀਦਾ ਜੀ।
ਬਿਲਕੁਲ ਜੀ। ਬਾਕੀ ਸੰਗਤ ਜੀ ਵੀ ਸ਼ਾਇਦ ਆਪ ਜੀ ਨੂੰ ਪਤਾ ਵੀ ਹੋਵੇ ਤੇ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਵੀ ਆਪ ਜੀ ਦੀ ਕਿਰਪਾ ਦੇ ਨਾਲ ਸੰਗਤ ਦੇ ਅਸੀਸਾਂ ਦੇ ਨਾਲ ਆਪਣੀ ਸੰਸਥਾ ਨੂੰ ਇੱਕ 80G ਦੀ ਰਿਬੇਟ ਵੀ ਮਿਲ ਗਈ ਹੈ।
ਹਾਂ ਬਿਲਕੁਲ, ਹਾਂਜੀ ਹਾਂ,
ਅਤੇ ਜਿਹੜੇ ਟੈਕਸ ਭਰਦੇ ਨੇ ਉਹ ਵੀ ਫਾਇਦਾ ਲੈ ਸਕਦੇ ਨੇ ਅਤੇ ਉਹਦੇ ਚਲੋ ਜਿਹੜੇ ਟੈਕਸ ਭਰਦੇ ਨੇ ਉਹ ਲਾਹਾ ਲੈ ਸਕਦੇ ਨੇ, 50% ਰਿਬੇਟ ਉਹ ਲੈ ਸਕਦੇ ਨੇ।
ਬਿਲਕੁਲ।
ਇਹ ਤੁਸੀਂ ਅੱਗੇ ਵੀ ਸ਼ੇਅਰ ਕਰ ਸਕਦੇ ਹੋ ਇਸ ਗੱਲ ਨੂੰ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਹਾਂਜੀ ਹਾਂਜੀ।
ਬਾਕੀ ਆਪਣਾ ਆਸ਼ੀਰਵਾਦ ਸਾਨੂੰ ਦਿੰਦੇ ਰਹੋ ਤਾਂ ਕਿ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਆਪ ਜੀ ਦੀ ਸੇਵਾ ਕਰਦੇ ਰਹੀਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।